ਹੈਲੋ।
ਹੋਰ ਪ੍ਰਧਾਨ ਜੀ, ਕੀ ਹਾਲ ਹੈ ਤੁਹਾਡੇ?
ਹਾਂਜੀ ਹਾਂਜੀ, ਠੀਕ ਹੈ ਜੀ, ਬਿਲਕੁਲ ਠੀਕ ਹੈ।
ਪ੍ਰਧਾਨ ਸਾਹਿਬ, ਇੱਕ ਬੇਨਤੀ ਕਰਨੀ ਹੈ ਤੁਹਾਨੂੰ।
ਉਹ ਬੇਨਤੀ ਨਹੀਂ ਜੀ, ਬੇਨਤੀ ਨਹੀਂ, ਹੁਕਮ ਕਰੋ। ਅਸੀਂ ਤਾਂ ਹੁਕਮ ਦੇ ਗੁਲਾਮ ਆ।
ਪ੍ਰਧਾਨ ਸਾਹਿਬ, ਤੁਹਾਨੂੰ ਤਾਂ ਪਤਾ ਹੈ ਕੱਲ੍ਹ ਸਰਦਾਰ ਭਗਤ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਹੈ।
ਕਰ ਲਿਆ?
ਹਾਂਜੀ ਹਾਂਜੀ, ਕੱਲ੍ਹ ਤੇਈ ਮਾਰਚ ਹੈ ਨਾ।
ਉਹ ਹਾਂ ਹਾਂ, ਹੁਕਮ ਕਰੋ ਤੁਸੀਂ, ਹੁਕਮ ਕਰੋ।
ਉਹਨਾਂ ਦੀ ਯਾਦ ਵਿੱਚ ਅਸੀਂ ਇੱਕ ਪ੍ਰੋਗਰਾਮ ਰੱਖਿਆ ਹੈ ਕੱਲ੍ਹ। ਅਸੀਂ ਚਾਹੁੰਦੇ ਹਾਂ ਕਿ ਕੱਲ੍ਹ ਦੇ ਪ੍ਰੋਗਰਾਮ 'ਚ ਤੁਸੀਂ ਬਤੌਰ ਮੁੱਖ ਮਹਿਮਾਨ ਵਜੋਂ ਆਓ। ਆਖਿਰ ਆਉਣ ਵਾਲੇ ਨੇਤਾ ਤੇ ਤੁਸੀਂ ਹੋ ਸਾਡੇ।
ਉਹ ਵੈਸੇ ਤੇ ਮੈਂ ਕੱਲ ਇੱਕ ਮੀਟਿੰਗ 'ਚ ਜਾਣਾ ਸੀ, ਪਰ ਜਿੱਥੇ ਸਾਡੇ ਸ਼ਹੀਦਾਂ ਦੀ ਗੱਲ ਆਉਂਦੀ ਹੈ, ਅਸੀਂ ਸਾਰੇ ਕੰਮ ਪਿੱਛੇ ਪਾ ਦਿੰਨੇ ਆ। ਤੁਸੀਂ ਹੁਕਮ ਕਰੋ, ਕਦੋਂ ਆਉਣਾ ਹੈ ਤੇ ਕਿੱਥੇ ਆਉਣਾ ਹੈ?
ਉਹੀ ਸਾਡੀ ਕਲੱਬ ਦੀ ਗਰਾਊਂਡ ਵਿੱਚ ਹੀ ਪ੍ਰੋਗਰਾਮ ਰੱਖਿਆ ਹੈ। ਤੁਸੀਂ ਸਵੇਰੇ ਗਿਆਰਾਂ ਵਜੇ ਪਹੁੰਚ ਜਾਣਾ ਜੇ।
ਜ਼ਰੂਰ ਜੀ ਜ਼ਰੂਰ, ਮੈਂ ਕੱਲ ਆ ਜਾਵਾਂਗਾ ਜੀ, ਪੱਕਾ ਜੀ ਪੱਕਾ।
ਅੱਛਾ ਪ੍ਰਧਾਨ ਜੀ, ਕੱਲ੍ਹ ਮਿਲਦੇ ਹਾਂ ਫਿਰ।
ਚੰਗਾ ਬਾਜੀ, ਚੰਗਾ ਜੀ। ਉਹ ਹਰਮਨ, ਹਰਮਨ।
ਹਾਂਜੀ ਸਰ।
ਕੱਲ ਸਰਦਾਰ ਭਗਤ ਸਿੰਘ ਦਾ ਸ਼ਹੀਦੀ ਦਿਹਾੜਾ ਹੈ ਤੇ ਮੈਨੂੰ ਮੁੱਖ ਮਹਿਮਾਨ ਵਜੋਂ ਬੁਲਾਇਆ ਹੈ। ਤੂੰ ਇਸ ਤਰ੍ਹਾਂ ਕਰਕੇ ਸੈਕਟਰੀ ਸਾਹਿਬ ਨੂੰ ਕਹਿ ਕੇ ਸਰਦਾਰ ਭਗਤ ਸਿੰਘ ਬਾਰੇ ਕੁਝ ਲਾਈਨਾਂ ਤਿਆਰ ਕਰਵਾ ਦੇ, ਜਿਵੇਂ ਕਿ ਉਹਦਾ ਜਨਮ ਕਿੱਥੇ ਹੋਇਆ, ਉਹਦੇ ਮਾਪੇ ਦਾ ਨਾਮ ਕੀ ਸੀ ਅਤੇ ਉਸ ਨੂੰ ਫਾਂਸੀ ਕਿੱਥੇ ਦਿੱਤੀ ਗਈ। ਠੀਕ ਹੈ? ਤੇ ਹਾਂ, ਸਰਦਾਰ ਭਗਤ ਸਿੰਘ ਦੀ ਫੋਟੋ ਸਟੋਰ ਰੂਮ 'ਚ ਪਈ ਆ, ਉਹ ਕੱਢ ਕੇ ਲਿਆ ਤੇ ਇਸ ਦੀਵਾਰ ਉੱਪਰ ਟੰਗ ਦੇ। ਕੱਲ ਅਸੀਂ ਵੀ ਕੋਈ ਪ੍ਰੋਗਰਾਮ ਕਰਾਂਗੇ। ਤੇ ਸੈਕਟਰੀ ਸਾਹਿਬ ਨੂੰ ਕਹੋ ਕਿ ਵਧੀਆ ਜਿਹੀਆਂ ਲਾਈਨਾਂ ਤਿਆਰ ਕਰ ਦੇਣ ਦੋ ਚਾਰ। ਠੀਕ?
ਠੀਕ ਹੈ ਸਰ, ਮੈਂ ਹੁਣੇ ਲੈ ਕੇ ਆਉਣਾ।
ਮੈਂ ਜਰਾ ਦੋ ਚਾਰ ਬੰਦਿਆਂ ਨੂੰ ਫੋਨ ਕਰ ਲਵਾਂ ਜਿਨ੍ਹਾਂ ਨੂੰ ਕੱਲ ਨਾਲ ਖੜਨਾ ਹੈ। ਵਾਹਵਾ ਟੌਰ ਜੀ ਬਣੀ ਰਹਿੰਦੀ ਹੈ, ਆਖਰ ਸਮਾਜ ਦੇ ਅਸੀਂ ਵੀ ਸਿਰ ਕੱਢ ਲੀਡਰ ਹਾਂ।
ਲੋ ਸਰ, ਫੋਟੋ ਲਗਾਤੀ ਜੀ ਮੈਂ।
ਸ਼ਾਬਾਸ਼।
ਹਾਂਜੀ।
ਆ ਹਰਮਨ, ਫੋਟੋ ਤੇ ਕੱਪੜਾ ਵੀ ਮਾਰ ਦੇ ਯਾਰ।
ਇੰਨੀ ਛੇਤੀ ਭੁੱਲ ਗਏ ਮੇਰੀਆਂ ਕੁਰਬਾਨੀਆਂ ਨੂੰ?
ਕੌਣ?
ਭਗਤ ਸਿੰਘ।
ਭਗਤ ਸਿੰਘ?
ਹਾਂ, ਭਗਤ ਸਿੰਘ। ਜਰਾ ਪਿੱਛੇ ਮੁੜ ਕੇ ਤੇ ਵੇਖੋ। ਹਾਂ, ਮੈਂ ਭਗਤ ਸਿੰਘ ਹਾਂ। ਜੇ ਮੇਰੇ ਨਕਸ਼ੇ ਕਦਮਾਂ ਤੇ ਚੱਲਦਾ, ਮੇਰੇ ਸਿਧਾਂਤਾਂ ਤੇ ਚੱਲਦਾ, ਤੇ ਤੈਨੂੰ ਮੇਰੇ ਬਾਰੇ ਕਿਸੇ ਕੋਲੋਂ ਵੇਰਵਾ ਲਿਖਵਾਉਣ ਦੀ ਲੋੜ ਨਹੀਂ ਸੀ ਪੈਣੀ। ਤੁਹਾਨੂੰ ਤਾਂ ਮੇਰੇ ਜਨਮ ਤਰੀਕ, ਮਾਂ-ਬਾਪ ਤੇ ਮੇਰੇ ਮੌਤ ਦੀ ਤਰੀਕ ਤੱਕ ਨਹੀਂ ਯਾਦ। ਤੁਹਾਨੂੰ ਮੇਰੀ ਕੁਰਬਾਨੀ ਤੇ ਮੇਰੇ ਸਿਧਾਂਤਾਂ ਬਾਰੇ ਕੀ ਯਾਦ ਹੋਵੇਗਾ?
ਬਸ ਤੁਸੀਂ ਤਾਂ ਆਪਣੀਆਂ ਗੱਡੀਆਂ ਉੱਤੇ ਮੇਰੀਆਂ ਫੋਟੋਆਂ ਅਤੇ ਸਟਿੱਕਰ ਲਗਾਉਣ ਤੱਕ ਹੀ ਸੀਮਤ ਰਹਿ ਗਏ ਹੋ।
ਬਸ ਤੁਸੀਂ ਤਾਂ ਆਪਣੀਆਂ ਗੱਡੀਆਂ ਉੱਤੇ ਮੇਰੀਆਂ ਫੋਟੋਆਂ ਅਤੇ ਸਟਿੱਕਰ ਲਗਾਉਣ ਤੱਕ ਹੀ ਸੀਮਤ ਰਹਿ ਗਏ ਹੋ।
ਮੇਰੇ ਜਨਮ ਦਿਹਾੜੇ ਅਤੇ ਸ਼ਹੀਦੀ ਦਿਹਾੜੇ ਉੱਤੇ ਸਿਰਫ ਮੇਰੇ ਬੁੱਤ ਤੇ ਤਸਵੀਰਾਂ ਉੱਤੇ ਹਾਰ ਪਾਉਣ ਤੱਕ ਹੀ ਸੀਮਤ ਰਹਿ ਗਏ ਹੋ।
ਮੇਰੇ ਜਨਮ ਦਿਹਾੜੇ ਅਤੇ ਸ਼ਹੀਦੀ ਦਿਹਾੜੇ ਉੱਤੇ ਸਿਰਫ ਮੇਰੇ ਬੁੱਤ ਤੇ ਤਸਵੀਰਾਂ ਉੱਤੇ ਹਾਰ ਪਾਉਣ ਤੱਕ ਹੀ ਸੀਮਤ ਰਹਿ ਗਏ ਹੋ।
ਫਿਰ ਸਾਰਾ ਸਾਲ ਮੇਰੀਆਂ ਫੋਟੋਆਂ ਉੱਤੇ ਘੱਟਾ ਜੰਮਿਆ ਰਹਿੰਦਾ ਹੈ ਤੇ ਬੁੱਤ ਤੇ ਪੰਛੀ ਬਿਠਾ ਕਰਦੇ ਰਹਿੰਦੇ ਨੇ।
ਫਿਰ ਸਾਰਾ ਸਾਲ ਮੇਰੀਆਂ ਫੋਟੋਆਂ ਉੱਤੇ ਘੱਟਾ ਜੰਮਿਆ ਰਹਿੰਦਾ ਹੈ ਤੇ ਬੁੱਤ ਤੇ ਪੰਛੀ ਬਿਠਾ ਕਰਦੇ ਰਹਿੰਦੇ ਨੇ।
ਬਸ ਇਹੀ ਸਤਿਕਾਰ ਹੈ ਤੁਹਾਡਾ ਤੁਹਾਡੇ ਦੇਸ਼ ਦੇ ਪ੍ਰਤੀ ਅਤੇ ਦੇਸ਼ ਦੇ ਸ਼ਹੀਦਾਂ ਅਤੇ ਸੂਰਵੀਰਾਂ ਪ੍ਰਤੀ।
ਬਸ ਇਹੀ ਸਤਿਕਾਰ ਹੈ ਤੁਹਾਡਾ ਤੁਹਾਡੇ ਦੇਸ਼ ਦੇ ਪ੍ਰਤੀ ਅਤੇ ਦੇਸ਼ ਦੇ ਸ਼ਹੀਦਾਂ ਅਤੇ ਸੂਰਵੀਰਾਂ ਪ੍ਰਤੀ।
ਦੱਸ ਸਕਦਾ ਹੈ ਮੇਰੇ ਮਾਂ-ਬਾਪ ਦਾ ਕੀ ਨਾਮ ਹੈ, ਮੈਂ ਕਦੋਂ ਪੈਦਾ ਹੋਇਆ ਸੀ ਤੇ ਮੈਨੂੰ ਕਿੱਥੇ ਫਾਂਸੀ ਦਿੱਤੀ ਗਈ, ਤੇ ਸਾਡੇ ਦੇਸ਼ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ, ਤਿਰੰਗੇ 'ਚ ਜੋ ਤਿੰਨ ਰੰਗ ਹਨ ਉਹਨਾਂ ਦਾ ਕੀ ਅਰਥ ਹੈ, ਬੋਲ, ਦੱਸ ਸਕਦਾ?
ਦੱਸ ਸਕਦਾ ਹੈ ਮੇਰੇ ਮਾਂ-ਬਾਪ ਦਾ ਕੀ ਨਾਮ ਹੈ, ਮੈਂ ਕਦੋਂ ਪੈਦਾ ਹੋਇਆ ਸੀ ਤੇ ਮੈਨੂੰ ਕਿੱਥੇ ਫਾਂਸੀ ਦਿੱਤੀ ਗਈ, ਸਾਡੇ ਦੇਸ਼ ਦਾ ਸੰਵਿਧਾਨ ਕਦੋਂ ਲਾਗੂ ਹੋਇਆ ਸੀ, ਤਿਰੰਗੇ 'ਚ ਜੋ ਤਿੰਨ ਰੰਗ ਹਨ ਉਹਨਾਂ ਦਾ ਕੀ ਅਰਥ ਹੈ, ਬੋਲ, ਦੱਸ ਸਕਦਾ?
ਜੇ ਨਹੀਂ ਦੱਸ ਸਕਦਾ ਤੇ ਤੈਨੂੰ ਕੋਈ ਹੱਕ ਨਹੀਂ ਹੈ ਕਿ ਤੂੰ ਮੇਰੀ ਤਸਵੀਰ ਉੱਤੇ ਜਾ ਕੇ ਹਾਰ ਪਾਵੇਂ।
ਜੇ ਨਹੀਂ ਦੱਸ ਸਕਦਾ ਤੈਨੂੰ ਕੋਈ ਹੱਕ ਨਹੀਂ ਹੈ ਕਿ ਤੂੰ ਮੇਰੀ ਤਸਵੀਰ ਉੱਤੇ ਜਾ ਕੇ ਹਾਰ ਪਾਵੇਂ।
ਜੇ ਤੂੰ ਨਹੀਂ ਦੱਸ ਸਕਦਾ ਕਿ ਮੇਰੇ ਸਿਧਾਂਤ ਕੀ ਸਨ, ਤਾਂ ਤੈਨੂੰ ਕੋਈ ਹੱਕ ਨਹੀਂ ਮੇਰੇ ਬਾਰੇ ਇੰਨੇ ਲੰਬੇ ਚੌੜੇ ਭਾਸ਼ਣ ਦੇਣ ਦਾ।
ਜੇ ਤੂੰ ਨਹੀਂ ਦੱਸ ਸਕਦਾ ਕਿ ਮੇਰੇ ਸਿਧਾਂਤ ਕੀ ਸਨ, ਤਾਂ ਤੈਨੂੰ ਕੋਈ ਹੱਕ ਨਹੀਂ ਮੇਰੇ ਬਾਰੇ ਇੰਨੇ ਲੰਬੇ ਚੌੜੇ ਭਾਸ਼ਣ ਦੇਣ ਦਾ।
ਜੇ ਤੂੰ ਨਹੀਂ ਦੱਸ ਸਕਦਾ ਕਿ ਸ਼ਹੀਦ ਰਾਜਗੁਰੂ ਅਤੇ ਸੁਖਦੇਵ ਦਾ ਪਿਛੋਕੜ ਕੀ ਹੈ, ਤੇ ਤੈਨੂੰ ਕੋਈ ਹੱਕ ਨਹੀਂ ਕਿ ਤੂੰ ਜਾ ਕੇ ਸ਼ਰਧਾ ਦੇ ਫੁੱਲ ਭੇਂਟ ਕਰੇ।
ਜੇ ਤੂੰ ਨਹੀਂ ਦੱਸ ਸਕਦਾ ਕਿ ਸ਼ਹੀਦ ਰਾਜਗੁਰੂ ਅਤੇ ਸੁਖਦੇਵ ਦਾ ਪਿਛੋਕੜ ਕੀ ਹੈ, ਤੇ ਤੈਨੂੰ ਕੋਈ ਹੱਕ ਨਹੀਂ ਕਿ ਤੂੰ ਜਾ ਕੇ ਸ਼ਰਧਾ ਦੇ ਫੁੱਲ ਭੇਂਟ ਕਰੇ।
ਮੇਰੇ ਵਰਗਾ ਪਹਿਰਾਵਾ ਪਾਉਣਾ ਅਤੇ ਮੇਰੇ ਵਾਂਗ ਦਿਖਾਈ ਦੇਣ ਦਾ ਢੋਂਗ ਬੰਦ ਕਰੋ।
ਮੇਰੇ ਵਰਗਾ ਪਹਿਰਾਵਾ ਪਾਉਣਾ ਅਤੇ ਮੇਰੇ ਵਾਂਗ ਦਿਖਾਈ ਦੇਣ ਦਾ ਢੋਂਗ ਬੰਦ ਕਰੋ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ ਅਪਣਾਓ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ ਅਪਣਾਓ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ ਅਪਣਾਓ।
ਜੇ ਅਪਣਾਣੀ ਹੈ ਤਾਂ ਸਿਰਫ ਮੇਰੀ ਸੋਚ।